ਇਸ ਕਾਟੂ ਚ ਆਈ ਹੈ, ਕੋਈ ਗੱਡੀ ਚੋਂ ਲਾਹ ਕੇ ਵਗ ਗਿਆ, ਕੋਈ ਇਹਦਾ ਕਿਵੇਂ ਪਹਿਲਾਂ ਹੀ ਸੌਦਾ ਹੋਇਆ ਹੁੰਦਾ। ਇਹਦੀ ਬਾਡੀ ਬਣਤਰ ਦੇਖੋ ਤੇ ਦੁੱਧ ਵੀ ਹੈਗਾ ਇਹਦੇ ਥੱਲੇ। ਤੇ ਆਹ ਮੈਸ ਦੇ ਹਰੇਕ ਦੇ ਬਣਿਆ ਨਹੀਂ ਹੁੰਦਾ, ਜਿਹੜਾ ਦੁੱਧ ਵਾਲਾ ਆਹ ਮੈਸ ਦੇ ਪਿੱਛੇ ਹਟਵਾਂ ਲੇਵਾ ਬਣਿਆ ਹੋਇਆ। ਇਹਨੂੰ ਕੋਈ ਬੰਦਾ ਲਾਹ ਕੇ ਤੁਰ ਗਿਆ ਤੇ ਰੇਟ ਰੂਟ ਪਹਿਲਾਂ ਫੋਨ ਤੇ ਹੋਇਆ ਹੋਊ। ਇੱਕ ਕਾਟੂ ਚ ਵਿਕ ਗਈ। ਤੇ ਇੱਕ ਇੱਧਰ ਹੋਰ ਝੋਟੀ ਖੜੀ ਆ ਅਫਸਰ ਬੂਰੀ, ਇਹ ਵੀ ਕਾਟੂ ਵਾਸਤੇ। ਤੁਹਾਨੂੰ ਮੈਂ ਦਿਖਾਉਣਾ ਕਿੰਨੀ ਕੁੰਡੀ ਤੇ ਕਿੰਨੀ ਸੁਨੱਖੀ ਤੇ ਕਿੱਡੇ ਕੱਦਾਵਰ ਝੋਟੀ ਆ ਆਹ। ਤੇ ਆਹ ਇਹ ਵੀ ਕਾਟੂ ਦੇ ਵਿੱਚ, ਹਜੇ ਇਹਦਾ ਰੇਟ ਲੱਗੀ ਜਾਂਦਾ। ਇਹ ਵੀ ਸ਼ਰਮ ਲਾਹੀ ਹੋਈ ਹੈ ਇਹਨਾਂ ਦੀ ਵੀ ਇਹ ਹੱਥ ਤਾਂ ਹੁਣ 90 ਮੰਗਦੇ ਆ, ਪਰ ਇਹਦਾ 30, 35, 40 ਦੇ ਲਗਭਗ ਲੈ ਜਾਣਗੇ ਉਹ। ਤੇ ਅੱਜ ਇਹ ਹੈ ਧਨੌਲਾ ਮੰਡੀ, ਇਹ ਧਨੌਲੇ ਮੰਡੀ ਦੀ ਵੀਡੀਓ ਹੈ। ਇੱਧਰ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਮਾਲ। ਅੱਜ ਹਜੇ 7 ਵਜੇ ਦਾ ਟਾਈਮ ਹੈ, 7 ਵਜੇ ਨੂੰ ਇੰਨੇ ਡੰਗਰ ਕਾਟੂ ਚ ਆ ਗਏ। ਤੇ ਉਧਰ ਮੈਂ ਤੁਹਾਨੂੰ ਮੰਡੀ ਦਿਖਾਊਂਗਾ, ਉਧਰ ਹਜੇ ਗਿਣਵੀਆਂ ਤੁਣਵੀਆਂ ਮੈਸਾਂ ਆਈਆਂ ਨੇਗੀਆਂ, ਕਿਹੜੀਆਂ ਸੱਜਰਾਂ ਨੇਗੀਆਂ ਤੇ ਦੁੱਧ ਵਾਲੀਆਂ ਵਿਕਣ ਵਾਲੀਆਂ। ਤੇ ਆਹ ਕਾਟੂ ਮਾਲ ਹੈ, ਕਾਟੂ ਮਾਲ ਇੱਥੇ 200 ਪਸ਼ੂ ਹੋ ਵੀ ਗਿਆ। ਇੱਕ ਬੂਰੀ ਤੇ ਇੱਕ ਆ ਕਾਲੀ, ਬੜੀਆਂ ਸੁਨੱਖੀਆਂ ਨੇਗੀਆਂ ਤੇ ਚੰਗੀਆਂ ਪਲੀਆਂ ਹੋਈਆਂ ਨੇ। ਤੇ ਆਹ ਕੱਟੀ ਆ ਕਿਹੜੀ, ਇਹਦਾ ਰੇਟ ਕਿੰਨਾ ਮੰਗਦੇ ਹੋ ਮੁੰਡੇ?
ਉਹ ਸਰਦਾਰ ਜੀ।
ਇਹਦਾ ਰੇਟ ਪੁੱਛ ਕੇ ਦਿੰਨਾ। ਦੇਖੀ ਪੁੱਤ ਮਾੜਾ ਜਿਹਾ ਸੈੱਟ ਹੋਈ। ਕਿੰਨੇ ਪੈਸੇ ਦੀ ਹੈ ਕੱਟੀ? 45,000। ਤੇ ਜੇ ਇਹ ਨਾ ਘਰੇ ਵਿੱਚ ਰੱਖਣ ਵਾਲੇ ਨੂੰ ਵਿਕੀ ਤੇ ਫੇਰ ਕਿਵੇਂ ਕਰੇਂਗੇ ਇਹਨਾਂ ਦਾ? ਮੋੜ ਕੇ ਘਰੇ ਲਿਆਉਂਗੇ? ਕਾਟੂ ਵਾਲਿਆਂ ਨੂੰ ਤਾਂ ਨਹੀਂ ਦਿੰਦੇ? ਅੱਛਾ, ਤੇ ਕਿੰਨੀ ਕੁ ਉਮਰ ਦੀ ਹੋਊ ਭਲਾ ਇਹ? 1.5 ਸਾਲ ਦੀ। ਠੀਕ ਹੈ। ਤੇ ਮੋਬਾਈਲ ਨੰਬਰ ਹੈਗਾ ਤੇਰੇ ਕੋਲ ਤੇਰਾ? ਬੋਲ ਦੇ।
6284 00 80 70।
ਕਿਹੜਾ ਪਿੰਡ ਆ ਤੇਰਾ?
ਫਰਮਾਹੀ।
ਫਰਮਾਹੀ। ਇੱਕ ਵਾਰੀ ਨੰਬਰ ਫੇਰ ਬੋਲੀ।
6284008070।
ਅੱਛਾ, ਤੇ ਆ ਲੈ, ਇਹ ਇੱਕ ਹੋਰ ਆ ਝੋਟੀ ਖੜੀ ਆ ਬਹੁਤ ਸੁਨੱਖੀ। ਤੇ ਜੇ ਇਹ ਵਿਕਣੀਆਂ ਬੁੱਕਣੀਆਂ ਤਾਂ ਕਿਹੜੀਆਂ ਹੁੰਦੀਆਂ ਨੇਗੀਆਂ, ਇਹ ਤਾਂ ਗੱਲਾਂ ਹੀ ਹੁੰਦੀਆਂ ਵੀ ਬਾਈ ਅਸੀਂ ਰੱਖਣ ਵਾਲੇ ਨੂੰ ਦੇਵਾਂਗੇ, ਪਰ ਆਹ ਟੋਪੀਆਂ ਵਾਲੇ ਫਿਰਦੇ ਹੀ ਨੇ ਤੇ ਕਾਟੂ ਚ ਜਾਣੀਆਂ ਸਾਰੀਆਂ। ਤੇ ਇਹ ਤਾਂ ਬਸ ਇੱਕ ਗੱਲਾਂ ਹੀ ਹੁੰਦੀਆਂ ਨੇ ਬਾਈ ਅਸੀਂ ਤਾਂ ਰੱਖਣ ਵਾਲੇ ਨੂੰ ਦੇਵਾਂਗੇ, ਸਾਥੋਂ ਕੁਛ ਪਰਦਾ ਰੱਖ ਜਾਂਦੇ ਨੇ।
ਤੇ ਸਾਰੀਆਂ ਇਹ ਕਾਟੂ ਮਾਲ ਚ ਜਾਣੀਆਂ। ਇੱਧਰ ਹੋ ਦੇਖੋ, ਸੌਦਾ ਹੋਈ ਜਾਂਦਾ। ਇਹ ਸਾਰੀਆਂ ਕਾਟੂ ਵਾਸਤੇ ਖਰੀਦੀਆਂ ਹੋਈਆਂ ਇਹਨਾਂ ਨੇ। ਤੇ ਹਜੇ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ ਵੀ ਉਧਰਲੀ ਮੰਡੀ ਦੇ ਵਿੱਚ ਸਾਰੀਆਂ ਗਿਣਵੇਂ ਤੁਣਵੇਂ ਪਸ਼ੂ ਆਇਆ ਤੇ ਇੱਧਰ ਕਾਟੂ ਵਾਲੀ ਮੰਡੀ ਭਰ ਵੀ ਗਈ। ਇਹਨਾਂ ਦੇ 5-7 ਟਰੱਕ ਆਉਂਦੇ ਨੇ, ਹਰੇਕ ਮੰਡੀ ਤੋਂ ਭਰ ਕੇ ਲੈ ਜਾਂਦੇ ਨੇ। ਤੇ ਬਹੁਤ ਚੰਗੀਆਂ ਚੰਗੀਆਂ ਮੱਝਾਂ ਨੇ, ਮੈਂ ਤੁਹਾਨੂੰ ਦਿਖਾਊਂਗਾ ਇਹਦੇ ਵਿੱਚ, ਤੇ ਚੰਗੀਆਂ ਚੰਗੀਆਂ ਕੱਟੀਆਂ। ਇਸ ਕਾਟੂ ਚਾਹੀਏ, ਕੋਈ ਗੱਡੀ ਚੋਂ ਲਾ ਕੇ ਵਗ ਗਿਆ, ਕੋਈ ਇਹਦਾ ਕਿਵੇਂ ਪਹਿਲਾਂ ਹੀ ਸੌਦਾ ਹੋਇਆ ਹੁੰਦਾ। ਇਹਦੀ ਬਾਡੀ ਬਣਤਰ ਦੇਖੋ, ਤੇ ਦੁੱਧ ਵੀ ਹੈਗਾ ਇਹਦੇ ਥੱਲੇ। ਤੇ ਆਹ ਮੈਸ ਦੇ ਹਰੇਕ ਦੇ ਬਣਿਆ ਨਹੀਂ ਹੁੰਦਾ, ਜਿਹੜਾ ਦੁੱਧ ਵਾਲਾ ਆਹ ਮੈਸ ਦੇ ਪਿੱਛੇ ਹਟਮਾ ਲੇਵਾ ਬਣਿਆ ਹੋਇਆ। ਇਹਨੂੰ ਕੋਈ ਬੰਦਾ ਲਾ ਕੇ ਤੁਰ ਗਿਆ ਤੇ ਰੇਟ ਰੂਟ ਪਹਿਲਾਂ ਫੋਨ ਤੇ ਹੋਇਆ ਹੋਊ। ਇੱਕ ਕਾਟੂ ਚ ਵਿਕ ਗਈ। ਤੇ ਇੱਕ ਇੱਧਰ ਹੋਰ ਝੋਟੀ ਖੜੀ ਆ ਅਫਸਰ ਬੂਰੀ, ਇਹ ਵੀ ਕਾਟੂ ਵਾਸਤੇ। ਤੁਹਾਨੂੰ ਮੈਂ ਦਿਖਾਉਣਾ ਕਿੰਨੀ ਕੁੰਡੀ ਤੇ ਕਿੰਨੀ ਸੁਨੱਖੀ ਤੇ ਕਿੱਡੇ ਕੱਦਾਵਰ ਝੋਟੀ ਆ ਆਹ। ਇਹ ਵੀ ਕਾਟੂ ਦੇ ਵਿੱਚ, ਹਜੇ ਇਹਦਾ ਰੇਟ ਲੱਗੀ ਜਾਂਦਾ। ਇਹ ਵੀ ਸ਼ਰਮ ਲਾਹੀ ਹੋਈ ਹੈ ਇਹਨਾਂ ਦੀ ਵੀ ਇਹ ਹੱਥ ਤਾਂ ਹੁਣ 90 ਮੰਗਦੇ ਆ, ਪਰ ਇਹਦਾ 30 35 40 ਦੇ ਲਗਭਗ ਲੈ ਜਾਣਗੇ ਉਹ। ਤੇ ਅੱਜ ਇਹ ਹੈ ਧਨੌਲਾ ਮੰਡੀ, ਇਹ ਧਨੌਲੇ ਮੰਡੀ ਦੀ ਵੀਡੀਓ ਹੈ। ਇੱਧਰ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਮਾਲ। ਅੱਜ ਹਜੇ 7 ਵਜੇ ਦਾ ਟਾਈਮ ਹੈ, 7 ਵਜੇ ਨੂੰ ਇੰਨੇ ਡੰਗਰ ਕਾਟੂ ਚ ਆ ਗਏ। ਤੇ ਉਧਰ ਮੈਂ ਤੁਹਾਨੂੰ ਮੰਡੀ ਦਿਖਾਊਂਗਾ, ਉਧਰ ਹਜੇ ਗਿਣਵੀਆਂ ਤੁਣਵੀਆਂ ਮੈਸਾਂ ਆਈਆਂ ਨੇਗੀਆਂ, ਕਿਹੜੀਆਂ ਸੱਜਰਾਂ ਨੇਗੀਆਂ ਤੇ ਦੁੱਧ ਵਾਲੀਆਂ ਵਿਕਣ ਵਾਲੀਆਂ। ਤੇ ਆਹ ਕਾਟੂ ਮਾਲ ਹੈ, ਕਾਟੂ ਮਾਲ ਇੱਥੇ 200 ਪਸ਼ੂ ਹੋ ਵੀ ਗਿਆ। ਇੱਕ ਬੂਰੀ ਤੇ ਇੱਕ ਆ ਕਾਲੀ, ਬੜੀਆਂ ਸੁਨੱਖੀਆਂ ਨੇਗੀਆਂ ਤੇ ਚੰਗੀਆਂ ਪਲੀਆਂ ਹੋਈਆਂ ਨੇ। ਤੇ ਆਹ ਕੱਟੀ ਆ ਕਿਹੜੀ, ਇਹਦਾ ਰੇਟ ਕਿੰਨਾ ਮੰਗਦੇ ਹੋ ਮੁੰਡੇ?
ਉਹ ਸਰਦਾਰ ਜੀ।
ਇਹਦਾ ਰੇਟ ਪੁੱਛ ਕੇ ਦਿੰਦਾ। ਦੇਖੀ ਪੁੱਤ, ਮਾੜਾ ਜਿਹਾ ਸੈੱਟ ਹੋਈ। ਕਿੰਨੇ ਪੈਸੇ ਦੀ ਹੈ ਕੱਟੀ? 45,000। ਤੇ ਜੇ ਇਹ ਨਾ ਘਰੇ ਵਿੱਚ ਰੱਖਣ ਵਾਲੇ ਨੂੰ ਵਿਕੀ ਤੇ ਫੇਰ ਕਿਵੇਂ ਕਰੇਂਗੇ ਇਹਨਾਂ ਦਾ? ਮੋੜ ਕੇ ਘਰੇ ਲਿਆਉਂਗੇ? ਕਾਟੂ ਵਾਲਿਆਂ ਨੂੰ ਤਾਂ ਨਹੀਂ ਦਿੰਦੇ? ਅੱਛਾ, ਤੇ ਕਿੰਨੀ ਕੁ ਉਮਰ ਦੀ ਹੋਊ ਭਲਾ ਇਹ? 1.5 ਸਾਲ ਦੀ। ਠੀਕ ਹੈ। ਤੇ ਮੋਬਾਈਲ ਨੰਬਰ ਹੈਗਾ ਤੇਰੇ ਕੋਲ ਤੇਰਾ? ਬੋਲ ਦੇ।
6284 00 80 70।
ਕਿਹੜਾ ਪਿੰਡ ਆ ਤੇਰਾ?
ਫਰਮਾਹੀ।
ਫਰਮਾਹੀ। ਇੱਕ ਵਾਰੀ ਨੰਬਰ ਫੇਰ ਬੋਲੀ।
6284 0080 70।
ਅੱਛਾ, ਤੇ ਆ ਲੈ, ਇਹ ਇੱਕ ਹੋਰ ਆ ਝੋਟੀ ਖੜੀ ਆ ਬਹੁਤ ਸੁਨੱਖੀ। ਤੇ ਜੇ ਇਹ ਵੇਚਣੀਆਂ ਬੁੱਕਣੀਆਂ ਤਾਂ ਕਿਹੜੀਆਂ ਹੁੰਦੀਆਂ ਨੇਗੀਆਂ, ਇਹ ਤਾਂ ਗੱਲਾਂ ਹੀ ਹੁੰਦੀਆਂ ਵੀ ਬਾਈ ਅਸੀਂ ਰੱਖਣਾ ਨੂੰ ਦੇਵਾਂਗੇ, ਪਰ ਆਹ ਟੋਪੀਆਂ ਵਾਲੇ ਫਿਰਦੇ ਹੀ ਨੇ ਤੇ ਕਾਟੂ ਚ ਜਾਣੀਆਂ ਸਾਰੀਆਂ। ਤੇ ਇਹ ਤਾਂ ਬਸ ਇੱਕ ਗੱਲਾਂ ਹੀ ਹੁੰਦੀਆਂ ਨੇ ਬਾਈ ਅਸੀਂ ਤਾਂ ਰੱਖਣ ਵਾਲੇ ਨੂੰ ਦੇਵਾਂਗੇ, ਸਾਥੋਂ ਕੁਛ ਪਰਦਾ ਰੱਖ ਜਾਂਦੇ ਨੇ। ਤੇ ਸਾਰੀਆਂ ਇਹ ਕਾਟੂ ਮਾਲ ਚ ਜਾਣੀਆਂ। ਇੱਧਰ ਹੋ ਦੇਖੋ ਸੌਦਾ ਹੋਈ ਜਾਂਦਾ। ਇਹ ਸਾਰੀਆਂ ਕਾਟੂ ਵਾਸਤੇ ਖਰੀਦੀਆਂ ਹੋਈਆਂ ਇਹਨਾਂ ਨੇ। ਤੇ ਹਜੇ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ ਵੀ ਉਧਰਲੀ ਮੰਡੀ ਦੇ ਵਿੱਚ ਸਾਰੀਆਂ ਗਿਣਵੇਂ ਤੁਣਵੇਂ ਪਸ਼ੂ ਆਏ ਆ ਤੇ ਇੱਧਰ ਕਾਟੂ ਵਾਲੀ ਮੰਡੀ ਭਰ ਵੀ ਗਈ। ਇਹਨਾਂ ਦੇ 5-7 ਟਰੱਕ ਆਉਂਦੇ ਨੇ, ਹਰੇਕ ਮੰਡੀ ਤੋਂ ਭਰ ਕੇ ਲੈ ਜਾਂਦੇ ਨੇ। ਤੇ ਬਹੁਤ ਚੰਗੀਆਂ ਚੰਗੀਆਂ ਮੱਝਾਂ ਨੇ, ਮੈਂ ਤੁਹਾਨੂੰ ਦਿਖਾਊਂਗਾ ਇਹਦੇ ਵਿੱਚ, ਤੇ ਚੰਗੀਆਂ ਚੰਗੀਆਂ ਕੱਟੀਆਂ। ਕਿੰਨੀ ਉਮਰ ਦੀਆਂ ਇਹ ਦੋਨੇ ਝੋਟੀਆਂ?
ਇਹ ਤਾਂ ਬਾਈ ਉਹ ਆ 2.5 ਸਾਲ ਦੀ ਆ ਉਰਲੀ।
ਆਹ 2.5 ਸਾਲ ਦੀ ਹੈ।
ਹਾਂ, ਉਹਨੇ ਦੰਦ ਤੋੜ ਰੱਖੇ ਨੇ।
ਹਾਂ, ਦੰਦ ਤੋੜ ਰੱਖਿਆ।
ਹਾਂ ਜੀ,
ਤੇ ਦੁੱਧ ਰਲਣ ਵਾਸਤੇ ਕੋਈ ਤਾਰਾਂ ਤੂਰਾਂ ਦਿੰਦੀ ਆ ਇਹ?
ਹਾਂ, ਤਾਰਾਂ ਨਹੀਂ ਦੀ ਬਾਈ, ਰਲਾਈ ਨਹੀਂ ਹਜੇ ਵੀ, ਚੱਲ ਨਿਆਣੀ ਆ।
ਅੱਛਾ, ਤੇ ਉਮਰ ਕਿੰਨੀ ਦੀ ਹੈ?
2.5 ਸਾਲ ਦੀ ਜੀ।
2.5 ਸਾਲ ਦੀ। ਤੇ ਇਹਦਾ ਰੇਟ ਕੀ ਹੈ?
ਇਹਦਾ ਰੇਟ ਤਾਂ ਬਸ 50 ਹੀ ਮੰਨ ਲਓ।
ਜਾਇਜ਼ ਦੱਸ ਕਿੰਨਾ ਕੋਈ ਖਰੀਦ ਲੇ?
50।
50।
ਹਾਂ ਇਹਦਾ ਵੀ ਉਨੀ।
ਤੇ ਇਹਦਾ? ਇਹਦਾ ਵੀ 50 ਹੀ।
ਹਾਂ
ਇਹ ਕੁੰਡੀ ਕਾਂਡੀ ਤਾਂ ਬੜੀ ਸੁਨੱਖੀ ਆ ਯਾਰ ਕੱਟੀ ਤਾਂ ਇਹ।
ਹਾਂ ਜੀ।
ਤੇ ਇਹਦੀ ਉਮਰ ਕਿੰਨੀ ਹੋਊ ਭਲਾ?
ਇਹ ਹੋਊ ਜੀ 2.75 ਸਾਲ ਦੀ, ਤਿੰਨ ਹਾਂ
2.75 ਸਾਲ ਦੀ। ਤੇ ਇਹ ਤੂੰ ਪਿੰਡਾਂ ਚੋਂ ਖਰੀਦ ਲੈਣਾ ਹੁੰਦਾ ਕਿ ਤੇਰੀਆਂ ਆਪਦੀਆਂ?
ਹਾਂ, ਨਾ ਪਿੰਡ ਚੋਂ ਲੈਤੀਆਂ ਤੀਆਂ ਜੀ।
ਪਿੰਡ ਚੋਂ ਲੈਤੀਆਂ।
ਹਾਂ
ਤੇ ਹੁਣ ਇਹਨੂੰ ਤੂੰ ਵੇਚਣ ਵਾਸਤੇ ਆਇਆ।
ਹਾਂ ਜੀ, ਮੈਂ ਕਿਹਾ ਚੱਲ ਦਿਖਾ ਦਈਏ ਮੇਲਾ।
ਹਾਂ, ਤੇ ਜੇ ਇਹਨੂੰ ਕੋਈ ਨਾ ਲੱਗਿਆ ਆਮ ਖਰੀਦਣ ਵਾਲਾ, ਘਰੇ ਰੱਖਣ ਵਾਲਾ, ਫੇਰ ਤੂੰ ਇਹਨਾਂ ਨੂੰ ਦੇਂਗਾ ਕਾਟੂ ਵਾਲਿਆਂ ਨੂੰ?
ਹਾਂ ਨਾ, ਫਿਰ ਮੋੜ ਕੇ ਲੈ ਜਾਂਗੇ ਜੀ।
ਫਿਰ ਮੁੜ ਕੇ ਲੈ ਜਾਏਗਾ।
ਹਾਂ, ਬਸ ਇਹ ਤਾਂ 12 ਵਜੇ ਦਿਨ ਤਾਂ ਅਸੀਂ ਮੋੜ ਚੜਾ ਲੈਣੀਆਂ ਦੁਬਾਰੇ।
ਜਾਂਦੀ ਵੀ ਜੇ ਕੋਈ ਰੱਖਣ ਵਾਲਾ ਲੈ ਗਿਆ ਤਾਂ ਲੈ ਗਿਆ, ਤੇ ਇਹਨਾਂ ਦੀ ਕਾਟੂ ਵਾਲੇ ਨੂੰ ਨਹੀਂ ਦਿੰਦਾ।
ਹਾਂ ਹਾਂ,
ਧੰਨਵਾਦ ਯਾਰ ਤੇਰਾ। ਤੇ ਤੇਰਾ ਮੋਬਾਈਲ ਨੰਬਰ ਕਿੰਨਾ?
ਆ ਦੱਸੀ ਇਹਦੇ ਉੱਤੇ।
88476 339।
ਉਰੇ ਆ, ਹੌਲੀ ਦੱਸ। ਤੇ ਹਾਂ, ਤੇ ਪਿੰਡ ਕਿਹੜਾ ਆਪਣਾ?
88476 339। ਦੋਦੜਾ ਜੀ।
ਦੋਦੜਾ ਭਾਦੜਾ।
ਹਾਂਜੀ,
ਇਹ ਬੁਢਲਾਡੇ ਕੰਨੀ ਨਹੀਂ ਰਹਿ ਗਿਆ?
ਹਾਂ ਜੀ,
ਅੱਛਾ, ਤੇ ਜੇ ਕੋਈ ਘਰੇ ਆ ਕੇ ਜਾਵੇ ਤਾਂ ਕੁਛ ਇਹਦੇ ਚੋਂ ਘੱਟ ਕਰੇਗਾ
ਕੋਈ ਨਹੀਂ, ਫਿਰ ਤਾਂ ਕਰ ਲਾਂਗੇ ਜੀ।
ਕੋਈ ਨਹੀਂ ਕਰ ਦਾਂਗੇ।
ਜੇ ਕੋਈ ਰੱਖਣ ਵਾਲਾ ਬੰਦਾ ਹੋਵੇ?
ਹਾਂ ਹਾਂ, ਕਰ ਲਾਂਗੇ, ਕੋਈ ਗੱਲ।
ਅੱਛਾ, ਤੇ ਦੋਨੇ ਕੱਟੀਆਂ ਬਾਈ, ਦੋਨੇ ਜ਼ਬਰਦਸਤ ਆ ਬਾਈ ਕੋਲੇ, ਬਹੁਤ ਸੁਨੱਖੀਆਂ ਨੇਗੀਆਂ। ਤੇ ਜਿਹੜੇ ਵੀਰ ਨੇ ਖਰੀਦਣੀਆਂ ਘਰੇ ਰੱਖਣ ਨੂੰ ਯਾਰ, ਚੰਗੀਆਂ ਪਲੀਆਂ ਹੋਈਆਂ, ਐ ਨਹੀਂ ਹੈਗਾ ਵੀ ਇਹ ਗਾਂਡਲੀ ਵਾਲੀਆਂ ਤੇ ਵੱਡੇ ਵੱਡੇ ਸਿੰਗ ਨੇ, ਇਹ ਕੱਚੀ ਉਮਰ ਦੀਆਂ ਨੇ, ਬੰਨ੍ਹਣ ਵਾਲੀਆਂ ਨੇ। ਇਹਨਾਂ ਦੀ ਝੋਲੀ ਝਾਲੀ ਦਿਖਾ ਮਾੜੀ ਜੀ ਯਾਰ ਮੁੰਡਿਆ ਓਏ। ਇਹ ਆ ਲੈ, ਆ ਥਣੀਆਂ ਜੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ ਕੱਟੀ ਦੇ, ਤੇ ਚੰਗੀ ਝੋਟੀ ਬਣੂ ਕਿਸੇ ਦਿਨ। ਤੇ ਆ ਵੀ ਦੂਜੀ ਵੀ। ਤੇ ਤੇਰਾ ਨਾਂ ਕੀ ਹੈ?
ਮੇਰਾ ਨਾਮ ਧੰਨਾ ਜੀ।
ਧੰਨਾ।
ਹਾਂ ਜੀ।
ਤੇ ਇਹ ਪਸ਼ੂਆਂ ਦਾ ਵਪਾਰ ਹੀ ਕਰਦਾ ਹੁੰਦਾ ਤੂੰ?
ਨਾ, ਉਹ ਪਾਲ ਲੈਂਦੇ ਆ ਜੀ, ਵਪਾਰ ਵਪੂਰ ਤਾਂ ਨਹੀਂ ਕਰਦੇ।
ਪਾਲ ਲੈਂਦੇ ਹੋ?
ਹਾਂ
ਅੱਛਾ, ਲੈ ਕੇ ਕੱਟੀ ਪਾਲ ਕੇ ਗਾਹਾਂ ਵੇਚ ਦਿੰਦੇ ਹੋ, ਵਧੀਆ ਕੰਮ ਹੈ।
ਹਾਂ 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 ਜੀ,
ਤੇ ਹੁਣ ਤੁਹਾਨੂੰ ਵੀ ਦੇ ਜੂ ਹਜ਼ਾਰ 5-5 4-4 ਹਜ਼ਾਰ ਰੁਪਇਆ ਨਫਾ ਦੇ ਜਾਣਗੀਆਂ।
ਦੇ ਜਾਣਗੀਆਂ ਜੀ।
ਹਾਂ, ਤੇ ਕੋਈ ਗੱਲ ਨਹੀਂ।
ਕੋਈ ਨਾ।
ਤੇ ਮੋਬਾਈਲ ਨੰਬਰ ਬੋਲਤਾ।
ਕੋਈ ਗੱਲ।
ਜਿਹੜੇ ਬੰਦੇ ਨੇ ਪਾਲਣੀ ਆ ਘਰੇ ਤਾਂ ਇਹ ਕੋਈ ਘਾਟੇ ਵਾਲੀ ਚੀਜ਼ ਨਹੀਂ। ਮੂਹਰੇ ਮੈਸ ਦਾ 2, 2.25 ਲੱਖ ਰੁਪਈਆ ਰੇਟ ਐਵੇਂ ਹੀ ਬਣਦਾ ਜਾਂਦਾ ਬਾਈ, ਪਾਲ ਲਿਆ ਕਰੋ। ਤੇ ਥੋੜ੍ਹੇ ਥੋੜ੍ਹੇ ਜੂਠੇ ਕੱਖ ਖਾ ਕੇ ਪਲ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ। ਮੇਰੇ ਕੋਲੇ ਆਪਦੇ ਕਾਟੂ ਚ ਲੈ ਕੇ ਦੋ ਕੱਟੀਆਂ ਪਾਲੀਆਂ ਹੋਈਆਂ। ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲ। ਤੇ ਦੋ ਕੱਟੀਆਂ ਤੇ ਝੋਟੀਆਂ ਬਣ ਚੱਲੀਆਂ ਇਹ, ਇੱਕ ਆਹ ਤੇ ਇੱਕ ਉਹ। ਇਹਦਾ ਸੌਦਾ ਹੋਈ ਜਾਂਦਾ ਹੈ ਕਾਟੂ ਮਾਲ 'ਚ। ਤੇ ਆ ਦੇਖੋ ਕਿੰਨੀ ਸੁਨੱਖੀ ਆ ਤੇ ਕਿੰਨੀ ਜ਼ਬਰਦਸਤ ਹੈ। ਤੇ ਇੱਕ ਆਹ ਝੋਟੀ, ਪਹਿਲੇ ਪਾਸੇ ਉਹ ਕੱਟੀਆਂ ਖੜੀਆਂ ਨੇ, ਇਹ ਵੀ ਦਿਖਾਊਂਗਾ।
ले भाई, मेरा 48,000, 2000 हो गए। ले भाई।
ਆਹ ਝੋਟੀ ਅਫਸਰ ਕੱਟੀ ਹੈ, ਯਾਨੀ ਕਹਿੰਦੇ ਆ। ਤੇ ਇੱਕ ਆਹ ਖੜੀ ਹੈ। ਇਹ ਬੁੱਚੜਾਂ ਨੇ 48,000 ਦੀਆਂ ਖਰੀਦ ਲਈਆਂ ਦੋਨੇ। ਤੇ ਆਹ ਦੇਖੋ, ਦਿਖਾਵਾਂ ਕਿੰਨੀ ਜ਼ਬਰਦਸਤ ਕੱਟੀ ਹੈ। ਲੁਕ ਲੁਕ ਕਰਦਾ ਪਿੰਡ ਹੈਗਾ। 48,000 ਦੀਆਂ ਦੋ ਨਗ, ਇੱਕ ਉਹ ਪਹਿਲਾ ਤੇ ਇੱਕ ਆਹ, ਇਹ ਵਿਕ ਗਏ ਕਾਟੂ ਮਾਲ 'ਚ। ਕਿੱਥੇ ਇਹਨੇ ਦੁੱਧ ਦੇਣਾ ਸੀ ਤੇ ਗਾਹਾਂ ਬੱਚੇ ਦੇਣੇ ਸੀ, ਤੇ ਕਿੱਥੇ ਇਹ ਆਪ ਹੀ ਬੱਚਾ ਸੀ ਤੇ ਕਾਟੂ 'ਚ ਵਗ ਗਈ। ਜ਼ਿਕਰਯੋਗ ਹੈ ਵੀ ਯਾਰ ਦੁੱਧ ਕਿੱਥੋਂ ਆਊ। ਆਹ ਦੇਖ, ਆਹ ਕੱਟੀ ਖੜੀ ਆ। ਤੇ ਹਜੇ ਮੰਡੀ 'ਚ ਮਾਲ ਆਇਆ ਨਹੀਂ ਤੇ ਕਾਟੂ 'ਚ ਮੇਲਾ ਭਰ ਚੱਲਿਆ। 7 ਕੁ ਦਾ ਟਾਈਮ ਹੋਇਆ ਹਜੇ, ਤੜਕੇ ਆਪਾਂ ਨੂੰ ਕੰਮ 'ਚ ਕੋਈ, ਤੇ 7 ਦਾ ਟਾਈਮ ਹੈ ਤੇ ਮੇਲਾ ਭਰ ਵੀ ਗਿਆ ਕਾਟੂ ਵਾਲਿਆਂ ਦਾ। ਖੀ ਝੋਟੀ ਪਲੀ ਹੋਈ ਆ, ਆ ਵੀ ਇੱਕ ਹੋਰ ਦਿਖਾਵਾਂ। ਤੇ ਬੰਨ੍ਹਣ ਵਾਲੀ ਝੋਟੀ ਸੀ ਕਿਸੇ ਦਿਨ, ਤੇ ਇਹ ਵੀ ਕਾਟੂ ਦਾ ਸ਼ਿਕਾਰ ਹੋ ਗਈ। ਤੇ ਇੱਕ ਆ ਖੜੀ ਹੈ। ਕਿੰਨੀ ਉਮਰ ਦੀ ਹੋਊ ਇਹ ਭਲਾ?
9 ਮਹੀਨਿਆਂ ਦੀ ਹੋਊ।
ਹੈਂ?
9 ਮਹੀਨਿਆਂ ਦੀ ਹੋਊ।
9 ਮਹੀਨਿਆਂ ਦੀ। ਤੇ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ?
16 ਕਿਲੋ ਦੁੱਧ ਆ।
16 ਕਿਲੋ। ਤੇ ਫਿਰ ਇਹਨੂੰ ਵੇਚਣ ਦੀ ਕੀ ਨੌਬਤ ਆ ਗਈ?
ਨੌਬਤ ਆਪਣਾ ਤਾਂ ਵੀਰੇ ਵਪਾਰ ਦੇ ਕੰਮ ਆ, ਆਪਾਂ ਤਾਂ ਲੈਂਦੇ ਆ।
ਲੈ ਕੇ ਵੇਚਦਾ?
ਲੈ ਕੇ ਵੇਚ।
ਅੱਛਾ।
ਇਹਨੂੰ ਗਰਜ ਹੁੰਦੀ, ਅਗਲਾ ਵੇਚ ਦਿੰਦਾ।
ਹਾਂ।
ਆਪਾਂ ਆਪਦੇ ਹਿਸਾਬ ਨਾਲ।
ਇਹ ਐਡੇ ਐਡੇ ਜਾਨਵਰ ਕੋਲ ਕਿਉਂ ਵੇਚਦੇ ਯਾਰ ਲੋਕ?
ਕਿਉਂ ਵੇਚਦੇ ਆਏ ਨੇਗੇ, ਪਾਲਦੇ ਨੇ ਲੋਕ, ਕੱਟੀਆਂ ਪਾਲਣ ਲੱਗੇ, ਪਹਿਲਾਂ ਪਾਲਦੇ ਨਹੀਂ ਤੇ।
ਹਾਂ।
ਹੁਣ ਪਾਲਣ ਲੱਗੇ ਦੁਬਾਰਾ।
ਅੱਛਾ।
ਕਿਸੇ ਦੇ ਕਰਜ਼ਾ, ਕਿਸੇ ਦੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਦੋ ਪੈਸਿਆਂ ਦੀ ਲੋੜ ਹੁੰਦੀ ਆ।
ਹੁਣ ਇਹ ਕਿੰਨੇ ਦੀ ਵੇਚੇਗਾ?
ਪੂਰੇ 20 ਦੀ ਦੇ ਦਾਂਗੇ।
ਪੂਰੇ 20 ਦੀ? ਮੋਬਾਈਲ ਨੰਬਰ ਤੇਰਾ?
ਦੱਸੀ ਮੱਖਣਾ ਓਏ। ਮੇਰੇ ਵਾਲਾ ਨੰਬਰ ਦੱਸੀ।
ਬੋਲੀ।
9815305233।
ਪਿੰਡ ਕਿਹੜਾ ਦਾ?
ਭੈਣੀ ਮਹਾਰਾਜ।
ਭੈਣੀ ਮਹਾਰਾਜ, ਠੀਕ।